ਦੋਸਤੋ, ਇਹ ਵੀਡੀਓ ਨਾ ਸਪੈਸ਼ਲ ਕਿਸਾਨਾਂ ਵਾਸਤੇ ਆ। ਕਿਸਾਨੀ ਵੈਸੇ ਤਾਂ ਸਰਦਾਰੀ ਹੈ, ਪਰ ਇਹਦੇ ਵਿੱਚ ਨਾ ਕੁਝ ਖਤਰੇ ਵੀ ਨੇ ਛੋਟੇ ਛੋਟੇ, ਪਰ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਧਿਆਨ ਰੱਖ ਕੇ ਨਾ ਆਪਾਂ ਉਹਨਾਂ ਖਤਰਿਆਂ ਤੋਂ ਬਚ ਸਕਦੇ ਹਾਂ। ਇਹ ਪੰਜ, ਛੇ, ਸੱਤ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਖਾਸ ਧਿਆਨ ਰੱਖਣਾ ਹੈ। ਨੰਬਰ 1, ਜਦੋਂ ਵੀ ਤੁਸੀਂ ਖੇਤ ਆਓ, ਖੇਤ ਵਾਲੇ ਕਮਰੇ ਦਾ ਬੂਹਾ ਖੋਲ੍ਹੋ ਤੇ ਉਹਦੇ ਚਾਰ ਚੁਫੇਰੇ ਧਿਆਨ ਮਾਰ ਲਓ, ਕਿਉਂ ਖੇਤਾਂ 'ਚ ਸੱਪ ਸਲੂਪੀ ਆਮ ਹੀ ਹੁੰਦਾ ਹੈ। ਤੇ ਇੱਕ ਚੀਜ਼ ਹੋਰ, ਅੰਦਰ ਨਾ ਜ਼ਿਆਦੀਆਂ ਚੀਜ਼ਾਂ ਥੱਲੇ ਨਾ ਰੱਖੋ। ਕੋਸ਼ਿਸ਼ ਕਰੋ ਵੀ ਜਿਹੜੀਆਂ ਚੀਜ਼ਾਂ ਕੰਧ ਨਾਲ ਟੰਗਣ ਵਾਲੀਆਂ ਨੇ, ਉਹਨਾਂ ਨੂੰ ਕਿੱਲੀਆਂ ਵਗੈਰਾ ਗੱਡ ਕੇ ਨਾ ਕੰਧਾਂ ਨਾਲ ਟੰਗੋ। ਅੰਦਰ ਸਫਾਈ ਰੱਖੋ ਰੈਗੂਲਰ। ਤੇ ਨੰਬਰ 2 ਹੈ ਜੀ, ਆਪਾਂ ਖੇਤ ਪੱਠੇ ਵੱਢਦੇ ਹਾਂ, ਆਪਣੀ ਆਮ ਹੀ ਆਦਤ ਹੁੰਦੀ ਹੈ ਵੀ ਆਪਾਂ ਨਾ ਕਈ ਵਾਰ ਦਾਤਰੀ ਨੂੰ ਇਦਾਂ ਗੱਡ ਦਿੰਦੇ ਹਾਂ ਪੰਡ ਪੁੰਡ ਪਾਉਣ ਲੱਗੇ। ਉਹ ਬਹੁਤ ਖਤਰਨਾਕ ਹੋ ਸਕਦੀ ਜੇ ਉਹਦੇ ਵਿੱਚ ਪੈਰ ਵੱਜੇ ਤਾਂ ਉਂਗਲਾਂ ਪਾੜ ਦੇਗੀ ਵਿਚਾਲੇ। ਦਾਤਰੀ ਨੂੰ ਹਮੇਸ਼ਾ ਐਂ ਲੰਮੀ ਪਾ ਕੇ ਰੱਖੋ। ਤੇ ਜੇ ਤੰਗਲੀ ਵਗੈਰਾ ਆਪਾਂ ਰੱਖਦੇ ਹਾਂ ਕਣਕ 'ਚ ਜਾਂ ਝੋਨੇ 'ਚ, ਜਿੱਥੇ ਵੀ ਫਸਲ 'ਚ ਕਿਸੇ 'ਚ ਰੱਖ ਦਿੰਦੇ ਹਾਂ ਕੰਮ ਕਰਕੇ, ਉਹਦੀਆਂ ਸੁੱਤਾਂ ਐ ਨਾ ਕਰੋ ਤਾਂਹ ਨੂੰ, ਉਹਦੀਆਂ ਸੁੱਤਾਂ ਐ ਰੱਖੋ ਥੱਲੇ, ਨਹੀਂ ਤੇ ਉਹ ਵੱਜ ਸਕਦੀ ਆਪਣੇ। ਤੇ ਨੰਬਰ 3 ਤੇ ਹੈ ਜੀ, ਆਪਣੇ ਨਾ ਖੇਤਾਂ 'ਚ ਟਰਾਂਸਫਾਰਮ ਲੱਗੇ ਹੁੰਦੇ ਆ। ਕਈ ਵਾਰੀ ਬਿਜਲੀ ਖਰਾਬ ਹੋ ਗਈ, ਆਪਾਂ ਕਾਹਲੇ ਪੈ ਜਾਂਦੇ ਯਾਰ ਵਾਰੀ ਨਾ ਟੱਪ ਜੇ। ਜੇ ਕੋਈ ਖਰਾਬੀ ਪੈ ਗਈ, ਉਹਨੂੰ ਧਿਆਨ ਨਾਲ ਦੇਖੋ, ਫਿਰ ਮਕੈਨਿਕ ਸੱਦੋ, ਕਿਉਂਕਿ ਪਾਣੀ ਦੀ ਵਾਰੀ ਜ਼ਿੰਦਗੀ ਨਾਲੋਂ ਕੀਮਤੀ ਨਹੀਂ ਹੋ ਸਕਦੀ ਕਦੇ ਵੀ। ਤੇ ਨੰਬਰ 4 ਹੈ ਜੀ, ਆਪਾਂ ਆਮ ਹੀ ਸਪਰੇਆਂ ਕਰਦੇ ਆ ਖੇਤਾਂ 'ਚ, ਸਪਰੇਅ ਬਚ ਜਾਂਦੀ। ਪਹਿਲੀ ਗੱਲ ਤਾਂ ਸਪਰੇਅ ਲਿਆਓ ਪੂਰੀ ਪੂਰੀ, ਫਿਰ ਵੀ ਜੇ ਸਪਰੇਅ ਬਚ ਗਈ, ਉਹਦੇ ਉੱਤੇ ਕੋਈ ਨਿਸ਼ਾਨੀ ਲਾ ਦਿਓ ਜਾਂ ਕੋਈ ਮਾਰਕਰ ਲੈ ਕੇ ਲਿਖ ਦਿਓ ਕਿ ਜਦੋਂ ਆਪਾਂ ਚਿਰ ਬਾਅਦ ਸਪਰੇਅ ਕਰਦੇ ਹਾਂ, ਆਪਾਂ ਨੂੰ ਯਾਦ ਨਹੀਂ ਰਹਿੰਦਾ ਕਾਹਦੀ ਹੈ। ਤੇ ਕਈ ਵਾਰ ਜਿਹੜੀ ਆਪਾਂ ਖਾਲਿਆਂ ਤੇ ਦਵਾਈ ਮਾਰਦੇ ਨਾ ਘਾਹ ਵਾਲੀ, ਉਹ ਫਸਲ ਤੇ ਭੁਲੇਖੇ ਨਾਲ ਵੱਜ ਕੇ ਉਹਨੇ ਕਈ ਥਾਈਂ ਨੁਕਸਾਨ ਵੀ ਬਹੁਤ ਕੀਤੇ ਨੇ। ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ ਜੀ। ਤੇ ਨੰਬਰ 5 ਹੈ ਜੀ, ਜਦੋਂ ਵੀ ਰਾਤ ਬਰਾਤੇ ਖੇਤ ਆਉਣਾ ਹੈ, ਉਦੋਂ ਤੁਹਾਡੇ ਕੋਲ ਇੱਕ ਤਾਂ ਚਾਨਣ ਵਾਸਤੇ ਬੈਟਰੀ, ਇੱਕ ਡੰਡਾ ਸੋਟਾ ਜ਼ਰੂਰ ਹੋਣਾ ਚਾਹੀਦਾ। ਤੇ ਕਿਸੇ ਵੀ ਬਿਜਲੀ ਵਾਲੀ ਚੀਜ਼ ਨੂੰ ਬਿਨਾਂ ਲਾਈਟ ਤੋਂ ਹੱਥ ਨਾ ਲਾਓ। ਤੇ ਨੰਬਰ 6 ਇਹ ਹੋ ਗਿਆ ਜੀ ਵੀ ਜ਼ਿਆਦਾਤਰ ਟਿਊਬਵੈੱਲ ਹੁੰਦੇ ਨੇ ਭਿਆਲੀਆਂ 'ਚ। ਜੇ ਕੋਈ ਇੱਕ ਭਿਆਲਾ ਆ ਗਿਆ ਹੈ, ਉਹਦੀ ਵਾਰੀ 'ਚ ਕੋਈ ਖਰਾਬੀ ਵਗੈਰਾ ਪੈ ਗਈ ਹੈ, ਤੇ ਤੁਸੀਂ ਕੋਸ਼ਿਸ਼ ਕਰੋ ਵੀ ਦੂਜੇ ਭਿਆਲੇ ਨੂੰ ਦੱਸ ਦਿਓ, ਤਾਂ ਕਿ ਕੋਈ ਬਾਅਦ 'ਚ ਆ ਕੇ ਟਿਊਬਵੈੱਲ ਚਲਾਵੇ ਜਾਂ ਕੁਛ ਕਰੇ ਤੇ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਕਿਉਂਕਿ ਭਿਆਲੀਆਂ 'ਚ ਇਦਾਂ ਹੁੰਦਾ ਹੈ ਵੀ ਮਾਲੀ ਜਿਹੜਾ ਨੁਕਸਾਨ ਹੈ ਨਾ, ਉਹ ਸਾਰਿਆਂ ਨੂੰ ਭਰਨਾ ਪੈਂਦਾ ਹੈ। ਇੱਕ ਦੀ ਗਲਤੀ ਨਾਲ ਸਾਰਿਆਂ ਦਾ ਨੁਕਸਾਨ ਹੋ ਜਾਂਦਾ ਹੈ। ਤੇ ਅੱਗੇ ਗੱਲ ਹੈ ਜੀ, ਜਿਵੇਂ ਹੁਣ ਕਣਕ ਚੱਲਣ ਡਈ ਹੈ, ਕਣਕ ਦਾ ਸੀਜ਼ਨ ਹੈ, ਕਣਕਾਂ ਨੂੰ ਪਾਣੀ ਲਾਉਂਦੇ ਆ, ਤੇ ਜਿਹੜੇ ਕਿਆਰਿਆਂ ਵਾਲੇ ਨੱਕੇ ਨੇ ਉਹ ਬੰਨ੍ਹ ਦਿਓ। ਤੇ ਅੱਜ ਕੱਲ੍ਹ ਤਕਰੀਬਨ ਟਿਊਬਵੈੱਲਾਂ ਦੇ ਉੱਤੇ ਨਾ ਆਟੋਮੈਟਿਕ ਸਟਾਰਟਰ ਲੱਗੇ ਹੋਏ ਨੇ, ਜਿਹੜੇ ਆਪੇ ਟਿਊਬਵੈੱਲ ਚਲਾ ਦਿੰਦੇ ਨੇ। ਉਹਦੇ ਵਿੱਚ ਇੱਕ ਬਟਨ ਹੁੰਦਾ ਹੈ ਆਟੋ ਤੇ ਮੈਨੂਅਲ। ਜੇ ਤੁਸੀਂ ਆਟੋ ਤੇ ਕਰੋਗੇ ਤੇ ਉਹ ਜਦੋਂ ਲਾਈਟ ਆਊਗੀ ਆਪਣੇ ਆਪ ਚੱਲ ਪਏਗਾ।
ਕਣਕ ਵੇਲੇ ਜਦੋਂ ਵੀ ਤੁਸੀਂ ਚਲਾਉਣਾ, ਇਹਨੂੰ ਮੈਨੂਅਲ ਤੇ ਕਰਕੇ ਚਲਾਓ, ਤਾਂ ਕਿ ਜਦੋਂ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਬੰਦ ਕਰ ਦਿਓ। ਜੇ ਆਟੋ ਤੇ ਚਲਾਓਗੇ ਤੇ ਤੁਹਾਡੇ ਉਹ ਕਿਸੇ ਵੇਲੇ ਵੀ ਨਾ ਚੱਲ ਕੇ ਨੁਕਸਾਨ ਕਰ ਸਕਦੀ ਹੈ। ਤੇ ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖ ਕੇ ਅਸੀਂ ਵੱਡੇ ਵੱਡੇ ਨੁਕਸਾਨਾਂ ਤੋਂ ਬਚ ਸਕਦੇ ਹਾਂ।